ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਤੁਹਾਨੂੰ ਦਿਖਾਉਣੇ ਆ ਅਸੀਂ ਮੇਰਾ ਪਸੰਦੀਦਾ ਟਰੈਕਟਰ, ਤੇ ਮੈਨੂੰ ਲੱਗਦਾ ਵੀ ਕਾਫੀ ਸਾਡੇ ਭਰਾਵਾਂ ਦਾ ਪਸੰਦੀਦਾ ਟਰੈਕਟਰ ਹੈ ਇਹ ਨਿਊ ਹੌਲੈਂਡ 3630 ਇਟਾਲੀਅਨ, ਦੇਖ ਰਹੇ ਹੋ। ਐਂਡ ਇਸ ਟਰੈਕਟਰ ਦੀ ਪ੍ਰੋਬਲਮ ਕੀ ਆਈ ਹੈ ਇਸ ਨੂੰ, ਇਹ ਇੱਕ ਖਾਸੀਅਤ ਤੁਹਾਨੂੰ ਦੱਸਦਾ ਜੀ। ਇਹ 25 ਸਾਲ ਬਾਅਦ ਪਹਿਲੀ ਵਾਰੀ ਪੰਪ ਖੁੱਲ੍ਹਿਆ ਇਸ ਟਰੈਕਟਰ ਦਾ, ਔਰ ਅਸੀਂ ਉਹ ਖੋਲ੍ਹਿਆ ਅੱਜ ਪਹਿਲੀ ਵਾਰ। ਕੋਈ ਇਹਨੂੰ ਐਵਰੇਜ ਦੀ ਪ੍ਰੋਬਲਮ ਨਹੀਂ ਸੀ, ਕੋਈ ਖਿਚਾਈ ਦੀ ਪ੍ਰੋਬਲਮ ਨਹੀਂ ਸੀ, ਕੋਈ ਪ੍ਰੋਬਲਮ ਨਹੀਂ ਸੀਗੀ। ਟਰੈਕਟਰ ਦੇ ਵਿੱਚ ਚੱਲਦੇ ਚੱਲਦੇ ਇਹਦੇ ਵਿੱਚ ਇੱਕ ਥੋੜ੍ਹੀ ਜਿਹੀ ਰਬੜਾਂ ਹੁੰਦੀਆਂ, ਉਹਨਾਂ ਦਾ ਕਚਰਾ ਉੱਠ ਗਿਆ, ਜਿਹਨੇ ਅੰਦਰ ਪੰਪ ਵੱਢਤਾ। ਪਲੱਸ ਮੈਂ ਇਹ ਦੇਖਦਾ ਵੀ ਕੁਆਲਿਟੀ ਕਿੰਨੀ ਕੁ ਹਾਈ ਹੈ। ਅੱਜ ਵੀ ਇਹਦਾ ਟਰੈਕਟਰ ਦਾ ਰੂਟਰ ਉਵੇਂ ਦਾ ਉਵੇਂ ਹੀ ਪਿਆ ਜਿਵੇਂ ਇਹ ਨਵਾਂ ਕੰਪਨੀ ਤੋਂ ਆਇਆ ਸੀ। ਤੁਹਾਨੂੰ ਦਿਖਾਉਣੇ ਆ ਇਹਦੇ ਵਿੱਚ ਕੀ ਕੀ ਖਰਾਬੀ ਨਿਕਲੀ ਆ, ਫਿਰ ਇਹਨੂੰ ਰੀਸਟੋਰ ਕਰਾਂਗੇ ਤੇ ਫਿਰ ਟਰੈਕਟਰ ਸਟਾਰਟ ਕਰਾਂਗੇ ਤੇ ਫਿਰ ਕਲੀਅਰ ਕਰਕੇ ਕਸਟਮਰ ਨੂੰ ਹੈਂਡ ਓਵਰ ਕਰਾਂਗੇ ਜੀ। ਕਈ ਵਾਰੀ ਕਚਰਾ ਵਿੱਚ ਚੱਲੀ ਜਾਂਦਾ, ਉੱਠੀ ਜਾਂਦਾ, ਉਹਦੀ ਵਜ੍ਹਾ ਕਰਕੇ ਇਹਨੂੰ ਪ੍ਰੋਬਲਮ ਆਈ ਹੋਣੀ। ਸੋ ਥੋੜ੍ਹੀ ਜਿਹੀ ਕੇਅਰ ਕਰਿਆ ਕਰਨ ਮੇਰੇ ਸਾਰੇ ਭਰਾ, ਠੀਕ ਹੈ ਜੀ। ਆਓ ਚੱਲਦੇ ਹਾਂ ਅੰਦਰ। ਲਓ ਜੀ, ਪੰਪ ਖੋਲ੍ਹਤਾ ਇਹਦਾ, ਬਾਡੀ ਤਾਂ ਵੈਸੇ ਖਰਾਦ ਤੇ ਭੇਜਤੀ ਹੈਗੀ ਆ। ਐਂਡ ਰੂਟਰ ਤਾਂ ਇਹਦਾ ਸਹੀ ਬਿਲਕੁਲ ਉਵੇਂ ਹੀ ਪਿਆ ਰੂਟਰ, ਜਿਵੇਂ ਨਵਾਂ ਆਇਆ ਸੀਗਾ, ਬਿਲਕੁਲ ਵੀ ਨਹੀਂ ਵੱਢ ਹੋਇਆ। ਬਹੁਤ ਸਾਂਭ ਸੀ ਭਰਾਵਾਂ ਦੀ। ਤੇ ਇਹਦਾ ਖਰਾਬ, ਇੱਕ ਇਹਦੀ ਕੇਮ ਪਲੇਟ ਖਰਾਬ ਹੋ ਗਈ ਹੈ ਮੋਸਟਲੀ, ਕਚਰਾ ਬਣ ਗਿਆ। ਇੱਕ ਇਹਦਾ ਗਵਰਨਰ ਮੋਸਟਲੀ, ਆ ਦੇਖੋ ਬਾਡੀ ਭੁਰ ਗਈ ਇਹਦੀ, ਦੰਦੇ ਭੰਨੇ ਗਏ। ਇੱਕ ਇਹਦੀ ਆਹ ਗਰਾਰੀ ਓ ਟੁੱਟ ਗਈ ਮੋਸਟਲੀ। ਬਲੇਡ ਬਲੂਡ ਤਾਂ ਇਹਦੇ ਚਲੋ ਪੈਣਗੇ ਹੀ। ਬਸ ਮੋਸਟਲੀ ਆਹੀ ਸਮਾਨ ਇਹਦੇ ਵਿੱਚ ਖਰਾਬ ਹੋਇਆ ਜ਼ਿਆਦਾਤਰ। ਤੇ ਹੁਣ ਅਸੀਂ ਮਤਲਬ ਇਹਨੂੰ ਰੀਸਟੋਰ ਕਰਾਂਗੇ, ਬਾਡੀ ਖਰਾਦ ਤੋਂ ਆਏਗੀ, ਫਿਟਿੰਗ ਫੁਟਿੰਗ ਲਾਉਂਦੇ ਹਾਂ ਇਸ ਦੀ, ਫਿਰ ਟੈਸਟ ਕਰਕੇ ਇਹਨੂੰ ਰੀਸਟੋਰ ਕਰਕੇ ਭਰਾ ਉਹਨਾਂ ਨੂੰ ਅਸੀਂ ਹੈਂਡ ਓਵਰ ਕਰਦੇ ਹਾਂ। ਮਤਲਬ ਮੈਂ ਤੁਹਾਨੂੰ ਮੇਰੇ ਦਿਖਾਉਣ ਦਾ, ਕਹਿਣ ਦਾ ਮਤਲਬ, ਇਸ ਵੀਡੀਓ ਪਾਉਣ ਦਾ ਮੋਟੋ ਇਹ ਆ ਕਿ ਕੁਆਲਿਟੀ ਇੰਨੀ ਕੁ ਜ਼ਿਆਦਾ ਹਾਈ ਆ ਵੀ ਅੱਜ 25 ਸਾਲ ਟਰੈਕਟਰ ਘੱਟੋ ਘੱਟ ਨਹੀਂ ਤਾਂ 5-10, 10 ਕੁ ਹਜ਼ਾਰ ਘੰਟੇ ਟਰੈਕਟਰ ਚੱਲਿਆ। ਐਂਡ ਉਸ ਤੋਂ ਬਾਅਦ ਵੀ ਇਹ ਟਰੈਕਟਰ ਦਾ ਰੂਟਰ ਤੁਸੀਂ ਲਗਾ ਲਓ ਵੀ ਐਨ ਨਵਾਂ ਪਿਆ, ਬਾ ਕਮਾਲ। ਦੇਖੋ, ਠੀਕ ਹੈ ਜੀ। ਉਹ ਤਾਂ ਚਲੋ ਚੀਜ਼ ਅੰਦਰ ਟੁੱਟ ਗਈ ਚੱਲਦੀ ਚੱਲਦੀ, ਤਾਂ ਇਸ ਨੂੰ ਇਹ ਪ੍ਰੋਬਲਮ ਆਈਆਂ ਨੇ, ਨਹੀਂ ਤਾਂ ਇਹਨੇ ਕਿੱਥੇ ਚੀਜ਼, ਹੁਣ ਕੋਈ ਧੂੰਆਂ ਨਹੀਂ ਮਾਰਦਾ ਸੀ ਟਰੈਕਟਰ, ਕੋਈ ਦਬਦਾ ਨਹੀਂ ਸੀ, ਕੁਛ ਨਹੀਂ ਕਰਦਾ ਸੀ। ਹੁਣ ਇਹਨੂੰ ਦੁਬਾਰਾ ਅਸੀਂ ਉਵੇਂ ਹੀ ਰੀਸਟੋਰ ਕਰ ਦਾਂਗੇ ਜਿਸ ਤਰ੍ਹਾਂ ਇਹ ਮਤਲਬ ਆਇਆ ਸੀ, ਦੁਬਾਰਾ ਰੀਬੈਕ। ਚਲੋ ਆਓ ਜੀ, ਹੁਣ ਤਿਆਰ ਕਰਦੇ ਹਾਂ ਅਸੀਂ ਪੰਪ। ਮੈਨੂੰ ਸ਼ੱਕ ਸੀਗਾ ਇੱਕ ਸਿਲੰਡਰ ਇਹਦਾ ਤੇਲ ਘੱਟ ਮਾਰਦਾ। ਫਾਈਨਲ ਕਰਨ ਲੱਗਿਆ ਮੈਂ, ਪੰਪ ਦਾ ਫਾਈਨਲ ਹੋਇਆ ਪਿਆ ਜੀ ਇਹ।
ਟਾਈਮ ਨਾਲ ਦਾ ਤੂੰ ਖੇਡਦਾ ਕਰੋ।